ਜਦੋਂ ਕੰਧ ਟੱਪੀ ਆ, ਉਹ ਰੱਸੀ ਤੇ ਜਾਂ ਸ਼ਾਇਦ ਉਹਨਾਂ ਦਾ ਪੈਰ ਪੂਰ ਫਿਸਲ ਗਿਆ, ਉਹ ਤੇ ਰੱਸੀ ਵੀ ਟੁੱਟੀ ਹੈ। ਇਹ ਫਿਰ ਉਹਨਾਂ ਵੱਲੋਂ ਅਹ, ਕਮਰੇ ਦਾ ਸ਼ੀਸ਼ਾ ਅਤੇ ਲੌਕ ਤੋੜ ਕੇ ਇਹ ਕਮਰੇ ਦੇ ਅੰਦਰ ਐਂਟਰ ਹੋਏ ਨੇ ਚੋਰ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦਾ ਕਿ ਅਹ, ਜਿਹੜੀ ਕਮਰੇ ਦੇ ਅੰਦਰ ਖਿੜਕੀ ਸੀਗੀ, ਉਸ ਦੀ ਅਹ, ਚਿਟਕਣੀ ਨੂੰ ਖੋਲ ਕੇ ਉਹ ਅਗਲੇ ਕਮਰੇ ਵਿੱਚ ਐਂਟਰ ਹੁੰਦੇ ਨੇ।
ਨਹੀਂ, ਇੱਥੋਂ ਨਹੀਂ, ਇੱਥੋਂ ਅ, ਤੋੜਨ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਟੁੱਟਾ ਨਹੀਂ ਹੈਗਾ।
ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਜਾਂ ਡਿਪਟੀ ਵੱਲੋਂ ਤੁਸੀਂ ਸੰਤੁਸ਼ਟ ਹੈ ਜਿੰਨੀ ਕੁ ਉਹਨਾਂ ਦੀ ਕਾਰਵਾਈ ਹੋਈ?
ਬਿਲਕੁਲ ਸੰਤੁਸ਼ਟ ਹਾਂ ਜੀ। ਉਹ ਪੂਰਾ ਰਾਤ ਸਾਡੇ ਕੋਲ ਤਿੰਨ ਸਾਢੇ ਤਿੰਨ ਘੰਟੇ ਰਹੇ ਆ। ਆ ਕੇ ਪੂਰੀ ਉਹਨਾਂ ਕਾਰਵਾਈ ਕੀਤੀ, ਐਫ ਆਈ ਆਰ ਦਰਜ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਆਪਾਂ ਮਤਲਬ ਤੁਹਾਨੂੰ ਜਲਦ ਹੀ ਇਹਦਾ ਮਤਲਬ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਤੁਹਾਡਾ ਪੁਸ਼ਟੀ ਕਰਦਾ।
ਅਸੀਂ ਰਾਤੀ ਸੱਤ ਵਜੇ ਬੱਚੇ ਆਏ ਨੇ ਘਰ, ਮੈਂ ਦਿੱਲੀ ਜਾ ਰਿਹਾ ਜਾਣਾ ਸੀ, ਟ੍ਰੇਨ ਲੇਟ ਹੋ ਗਈ, ਉਹਦੇ ਪੰਜ ਘੰਟੇ ਟ੍ਰੇਨ ਲੇਟ ਸੀ ਤੇ ਮੈਂ ਸਟੇਸ਼ਨ ਤੇ ਬੈਠਾ ਸਾਂ। ਇਹ ਜਦੋਂ ਸੱਤ ਵਜੇ ਘਰ ਆਏ ਨੇ, ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਹੋਏ ਨੇ।
ਫਤਿਹਗੜ ਚੂੜੀਆਂ ਦੀ ਵਾਰਡ ਨੰਬਰ ਅੱਠ ਵਿੱਚ ਇਹ ਕੋਠੀ ਆ ਜੀ, ਜਿੱਥੇ ਕਿ ਦਿਨ ਦਿਹਾੜੇ ਚਿੱਟੇ ਦਿਨ ਜਿਹੜੇ ਅ, ਚੋਰ ਨੇ ਉਹ ਆ ਆ ਕੰਧ ਨੇ, ਕੋਠੀ ਦੀ ਕੰਧ ਆ, ਇਹ ਕੰਧ ਟੱਪ ਕੇ ਐਂਟਰ ਹੁੰਦੇ ਨੇ। ਹਾਂਜੀ, ਇਹ ਇਹ ਆ ਜੀ ਕੰਧ ਜਿੱਥੇ ਆ ਕੰਧ ਆ?
ਹਾਂਜੀ। ਇਹ ਕੰਧ।
ਅੱਛਾ, ਇੱਥੋਂ ਟੱਪ ਕੇ ਐਂਟਰ ਹੋਏ।
ਟੱਪ ਕੇ ਅੰਦਰ ਗਏ ਨੇ।
ਠੀਕ।
ਇੱਥੇ ਟੱਪ ਕੇ ਬਾਹਰ ਆਏ।
ਠੀਕ ਹੈ, ਤੇ ਇਹ ਫਿਰ ਫਿਰ ਅੰਦਰਲਾ ਦਰਵਾਜ਼ਾ ਤੋੜਿਆ ਜੀ?
ਅੰਦਰਲਾ ਦਰਵਾਜ਼ਾ ਤੋੜਿਆ, ਉਸ ਤੋਂ ਬਾਅਦ ਕਮਰੇ ਦਾ ਦਰਵਾਜ਼ਾ ਤੋੜਿਆ, ਤੋੜ ਕੇ ਤੇ ਉਹਨਾਂ ਨੇ
ਤੁਹਾਨੂੰ ਦੱਸ ਦਈਏ ਕਿ ਇਹ ਉਹ ਹਾਈ ਪ੍ਰੋਫਾਈਲ ਏਰੀਆ ਜਿੱਥੇ ਕਿ ਵੱਡੀ ਵੱਡੇ ਅ, ਜਿਹੜੇ ਸ਼ਹਿਰ ਦੇ ਧਨਾੜ ਲੋਕ ਨੇ, ਉਹ ਇਸ ਕਲੋਨੀ ਵਿੱਚ ਰਹਿੰਦੇ ਨੇ ਤੇ ਇੱਥੇ ਹਰ ਵੇਲੇ ਚੌਵੀ ਘੰਟੇ ਆਵਾਜਾਈ ਰਹਿੰਦੀ ਹੈ। ਤੇ ਚੋਰਾਂ ਦੀ ਐਡੀ ਵੱਡੀ ਦਲੇਰੀ ਆ ਕਿ ਇੰਨੀ ਆਵਾਜਾਈ ਹੋਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੰਧ ਟੱਪ ਕੇ ਅੱਗੋਂ ਤਿੰਨ ਜਿਹੜੇ ਨੇ ਤਾਲੇ ਤੋੜ ਕੇ ਤੇ ਅੰਦਰੋਂ ਕੀਮਤੀ ਸਮਾਨ ਤੇ ਨਗਦੀ ਤੇ ਗੈ- ਜਿਹੜੇ ਪੈਸੇ ਨੇ ਉਹ ਚੋਰੀ ਕਰਕੇ ਖੜੇ ਨੇ।
ਇਸ ਰੂਮ 'ਚ।
ਅ- ਅੰਦਰ ਤੁਹਾਨੂੰ ਦਿਖਾਉਂਦੇ ਆ ਜੀ, ਆ ਕੰਧ ਟੱਪ ਕੇ ਜਿਹੜੇ ਚੋਰ ਨੇ ਆ ਜਦ ਐਂਟਰ ਇੱਧਰ ਕਰਦੇ ਨੇ, ਕੰਧ ਟੱਪ ਕੇ ਆ ਰੱਸੀ ਵੀ ਟੁੱਟੀ ਦਿਖਾਈ ਦੇ ਰਹੀ ਹੈ। ਜਦੋਂ ਕੰਧ ਟੱਪੀ ਆ, ਉਹ ਰੱਸੀ ਤੇ ਜਾਂ- ਸ਼ਾਇਦ ਉਹਨਾਂ ਦਾ ਪੈਰ ਪੂਰ ਫਿਸਲ ਗਿਆ, ਉਹ ਤੇ ਰੱਸੀ ਵੀ ਟੁੱਟੀ ਹੈ। ਇੱਥੋਂ ਫਿਰ ਉਹ ਉਹਨਾਂ ਵੱਲੋਂ ਇਹ ਦਰਵਾਜ਼ੇ ਦਾ ਲੌਕ ਤੋੜਿਆ ਗਿਆ। ਇਸ ਦਰਵਾਜ਼ੇ ਦਾ ਲੌਕ ਤੋੜ ਕੇ, ਆਹ ਦਰਵਾਜ਼ੇ ਦਾ ਲੌਕ ਤੋੜਿਆ ਗਿਆ। ਇਹ ਲੋਕ ਲੋਕ ਤੋੜ ਕੇ, ਆ ਦੇਖੋ ਇੱਥੇ ਥੱਲੇ ਰਹੀ ਹੈ, ਇੱਥੋਂ ਤੋੜ ਕੇ ਫਿਰ ਉਹ ਜਿਹੜੇ ਕਮਰੇ ਵਿੱਚ ਅਹ, ਉਹਨਾਂ ਦਾ ਕੈਸ਼ ਵਗੈਰਾ ਜੋ ਜੋ ਵੀ ਸੀਗਾ ਸਮਾਨ ਵਗੈਰਾ, ਉਹ ਫਿਰ ਉੱਥੇ ਐਂਟਰ ਹੁੰਦੇ ਨੇ। ਇਸ ਕਮਰੇ ਵਿੱਚ ਫਿਰ ਇਹਦਾ ਆਹ ਸ਼ੀਸ਼ਾ ਵੀ ਇੱਥੋਂ ਅ, ਉਹਨਾਂ ਨੇ ਉਹਨਾਂ ਕੋਲ ਟੁੱਟਿਆ ਹੈ। ਇੱਥੇ ਇੱਥੇ ਸ਼ਾਇਦ ਸ਼ੀਸ਼ਾ ਸੀਗਾ ਜੀ। ਅੱਛਾ, ਆ ਬੰਦ ਕਰਿਓ ਜੀ। ਆਹ ਫਿਰ ਉਹਨਾਂ ਵੱਲੋਂ ਅ, ਕਮਰੇ ਦਾ ਸ਼ੀਸ਼ਾ ਅਤੇ ਲੋਕ ਤੋੜ ਕੇ ਇਹ ਕਮਰੇ ਦੇ ਅੰਦਰ ਐਂਟਰ ਹੋਏ ਨੇ ਚੋਰ। ਤੇ ਇਹ ਦੱਸਿਆ ਜਾ ਰਿਹਾ ਘਰ ਵਾਲਿਆਂ ਵੱਲੋਂ ਕਿ ਇਹਨਾਂ ਦੇ ਨਾਲ ਦੋ ਚੋਰਾਂ ਦੇ ਨਾਲ ਇੱਕ ਲੇਡੀ ਚੋਰ ਵੀ ਸੀਗੀ। ਇੱਥੋਂ ਫਿਰ ਉਹ ਐਂਟਰ ਹੁੰਦੇ ਨੇ। ਐਂਟਰ ਹੋ ਕੇ ਫਿਰ ਉਹ ਇੱਥੋਂ ਉਹਨਾਂ ਦੇ ਜਿਹੜੇ ਲੋਕਰ ਨੇ ਘਰ ਦੇ, ਅਲਮਾਰੀਆਂ ਜਿਹੜਾ ਸੀਗਾ, ਉਹ ਸਮਾਨ ਜਿਹੜਾ ਸੀਗਾ ਇੱਥੋਂ ਐਸ ਜਿਹੜਾ ਛੋਟਾ ਉਹਨਾਂ ਦਾ ਰੂਮ ਸੀਗਾ ਡਾਈਨਿੰਗ ਵਾਲਾ, ਉਹ ਉੱਥੇ ਉਹਨਾਂ ਦੀ ਐਂਟਰੀ ਹੁੰਦੀ ਚੋਰਾਂ ਦੀ। ਇੱਥੋਂ ਹੋਈ ਉਹ ਤੋੜ ਕੇ ਅੰਦਰ ਆਹ ਦਰਵਾਜ਼ਾ ਤੋੜ ਕੇ, ਤੀਸਰਾ ਦਰਵਾਜ਼ਾ ਉਹਨਾਂ ਨੇ ਤੋੜਿਆ ਜੀ। ਲੋ ਤੀ ਤੀਸਰਾ ਲੋਕ ਜਿਹੜਾ ਵਾ ਉਹਨਾਂ ਕੋਲ ਤੋੜ ਕੇ ਅੰਦਰੋਂ ਉਹਨਾਂ ਵੱਲੋਂ ਇਹ ਨਗਦੀ ਤੇ ਗਹਿਣੇ ਅਤੇ ਹੋਰ ਕੀਮਤੀ ਸਮਾਨ ਜਿਹੜਾ ਉਹ ਚੋਰੀ ਕੀਤਾ ਗਿਆ। ਸਮਾਨ ਤੁਸੀਂ ਅਹ, ਤੁਹਾਨੂੰ ਦਿਖਾਣਾ ਕਿ ਬਰੀਕੀ ਨਾਲ ਕਿ ਇਹਨਾਂ ਵੱਲੋਂ ਜ- ਚੋਰਾਂ ਵੱਲੋਂ ਜੋ ਸਮਾਨ ਖਿਲਾਰਿਆ ਗਿਆ ਅਤੇ ਇਸ ਵਿੱਚੋਂ ਗਹਿਣੇ ਤੇ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਤੋਂ ਬਾਅਦ ਉਹ ਉਹਨਾਂ ਨੇ
ਇੱਧਰੋਂ ਦੂਜੇ ਕਮਰੇ।
ਅੱਛਾ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਕਿ ਅ, ਜਿਹੜੀ ਕਮਰੇ ਦੇ ਅੰਦਰ ਖਿੜਕੀ ਸੀਗੀ, ਉਸ ਦੀ ਅ, ਚਿਟਕਣੀ ਨੂੰ ਖੋਲ ਕੇ ਉਹ ਅਗਲੇ ਕਮਰੇ ਵਿੱਚ ਐਂਟਰ ਹੁੰਦੇ ਨੇ। ਇੱਥੋਂ ਵੀ ਜੀ ਕੋਈ ਉਹਨਾਂ ਨੇ ਖੜਿਆ?
ਹਾਂ, ਨਹੀਂ, ਇੱਥੋਂ ਨਹੀਂ, ਇੱਥੋਂ ਅ, ਤੋੜਨ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਟੁੱਟਾ ਨਹੀਂ ਹੈਗਾ।
ਅੱਛਾ, ਅੰਦਰ ਜਿਹੜੇ ਅਲਮਾਰੀਆਂ ਤੋੜਨ ਦੀ ਕੋਸ਼ਿਸ਼
ਕੋਸ਼ਿਸ਼ ਕੀਤੀ, ਨਹੀਂ ਟੁੱਟੀਆਂ। ਉਹ ਬਸ ਉਹਨਾਂ ਨੂੰ ਜੋ ਮੋਟਾ ਸਮਾਨ ਇੱਕ ਵਾਰੀ ਮਿਲ ਗਿਆ, ਉਹ ਨਿਕਲਣ ਦੀ ਉਹਨਾਂ ਨੇ ਭੱਜਣ ਦੀ ਕੀਤੀ, ਲੈ ਕੇ ਨਿਕਲ ਗਏ।
ਠੀਕ ਹੈ ਜੀ। ਉਹਨਾਂ ਦਾ ਕਹਿਣਾ ਹੈ ਕਿ ਇਸ ਅ, ਖਿੜਕੀ ਰਾਹੀਂ ਉਹ ਦੂਸਰੇ ਕਮਰੇ ਦੇ ਅੰਦਰ ਗਏ ਨੇ, ਦਾਖਲ ਹੋਏ ਨੇ, ਉਹਨਾਂ ਅਲਮਾਰੀਆਂ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਉਹਨਾਂ ਕੋਲ ਲੋਕ ਨਹੀਂ ਟੁੱਟਾ, ਪਰ ਇੱਥੋਂ ਉਹਨਾਂ ਦਾ ਅ, ਦਾ ਨਹੀਂ ਲੱਗਾ, ਬਚਾਅ ਹੋ ਗਿਆ ਇਹਨਾਂ ਦਾ ਘਰ ਵਾਲਿਆਂ ਦਾ, ਕਿਉਂਕਿ ਜੇ ਇਹ ਵੀ ਟੁੱਟਦਾ ਤੇ ਹੋਰ ਜ਼ਿਆਦਾ ਨੁਕਸਾਨ ਹੋਣਾ ਸੀਗਾ। ਹਾਂਜੀ, ਅ, ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਜਾਂ ਡਿਪਟੀ ਵੱਲੋਂ ਤੁਸੀਂ ਸੰਤੁਸ਼ਟ ਹੈ ਜਿੰਨੀ ਕੁ ਉਹਨਾਂ ਦੀ ਕਾਰਵਾਈ ਹੋਈ?
ਬਿਲਕੁਲ ਸੰਤੁਸ਼ਟ ਹਾਂ ਜੀ। ਉਹ ਪੂਰਾ ਰਾਤ ਸਾਡੇ ਕੋਲ ਤਿੰਨ ਸਾਢੇ ਤਿੰਨ ਘੰਟੇ ਰਹੇ, ਆ ਕੇ ਪੂਰੀ ਉਹਨਾਂ ਕਾਰਵਾਈ ਕੀਤੀ, ਐਫ ਆਈ ਆਰ ਦਰਜ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਆਪਾਂ ਮਤਲਬ ਤੁਹਾਨੂੰ ਜਲਦ ਹੀ ਇਹਦਾ ਮਤਲਬ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਤੁਹਾਡਾ ਪੁਸ਼ਟੀ ਕਰ ਦਾਂਗੇ ਬੰਦਿਆਂ ਦੀ।
ਫਤਿਹਗੜ ਚੂੜੀਆਂ ਦੀ ਵਾਰਡ ਨੰਬਰ ਅੱਠ, ਜੋ ਕਿ ਸਰਕੂਲਰ ਰੋਡ ਅ, ਸਟੇਸ਼ਨ ਰੋਡ ਹੈ, ਉੱਥੇ ਦਿਨ ਦਿਹਾੜੇ ਇੱਕ ਵੱਡਾ ਡਾਕਾ ਵੱਜਾ, ਜਿਸ ਵਿੱਚ ਇੱਕ ਪਰਿਵਾਰ, ਪਾਂਧੀ ਪਰਿਵਾਰ, ਜੋ ਕਿ ਅ, ਆਪਣੀ ਫੈਮਿਲੀ ਦੇ ਨਾਲ ਅੰਮ੍ਰਿਤਸਰ ਗਿਆ ਹੋਇਆ ਸੀ ਅਤੇ ਚਿੱਟੇ ਦਿਨ ਇੱਕ ਵਜੇ ਇਹਨਾਂ ਦੇ ਜਾਣ ਤੋਂ ਪੰਜ ਮਿੰਟ ਬਾਅਦ ਹੀ ਅ, ਕੰਧ ਟੱਪ ਕੇ ਜੋ ਅ, ਚੋਰ ਅੰਦਰ ਦਾਖਲ ਹੁੰਦੇ ਨੇ। ਦਾਖਲ ਹੋਣ ਤੋਂ ਬਾਅਦ ਉਹ ਘਰ ਦੇ ਅੰਦਰ ਦਰਵਾਜ਼ਾ ਤੋੜ ਕੇ ਐਂਟਰ ਹੁੰਦੇ ਆ, ਦਰਵਾਜ਼ਾ ਤੋੜ ਕੇ ਅਗਲਾ ਘਰ ਦਾ ਦਰਵਾਜ਼ਾ ਤੋੜਦੇ ਨੇ, ਜਿੱਥੋਂ ਕਿ ਇਹ ਗਹਿਣੇ ਅਤੇ ਨਗਦੀ ਅਤੇ ਹੋਰ ਜੋ ਕੀਮਤੀ ਸਮਾਨ ਆ ਉੱਥੋਂ ਲੈ ਕੇ ਫਰਾਰ ਹੋ ਜਾਂਦੇ ਨੇ। ਸਾਡੇ ਨਾਲ ਅ, ਮੌਜੂਦ ਨੇ ਘਰ ਦੇ ਮਾਲਕ ਸੁਰਿੰਦਰ, ਜੋ ਬੱਬੇ ਪਾਂਧੀ ਅ, ਨਾਲ ਵੀ ਜਾਣੇ ਜਾਂਦੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਅ, ਕਿਸ ਤਰ੍ਹਾਂ ਅ, ਵਾਰਦਾਤ ਇਹ ਵਾਪਰੀ ਜੀ?
ਅਸੀਂ ਕੋਈ ਇੱਥੋਂ ਕੋਈ ਇੱਕ ਵੱਜ ਕੇ ਪੰਜ ਮਿੰਟ ਘੱਟ ਇੱਕ 'ਤੇ ਅਸੀਂ ਚੱਲੇ ਹਾਂ ਅਤੇ ਜਾਣ ਤੋਂ ਬਾਅਦ ਵੀ ਮਤਲਬ ਇਹ ਇੱਕ ਵੱਜ ਕੇ ਅਤੇ ਤਿੰਨ ਮਿੰਟ ਦੇ ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ।
ਰੱਖ ਧਿਆਨ।
ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ, ਫਿਰ ਉਸ ਤੋਂ ਬਾਅਦ ਕਮਰਾ ਤੋਂ ਕਮਰਾ ਤੋੜਿਆ। ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ, ਜੋ ਪ- ਪੈਸਾ ਪਿਆ, ਰੁਪਈਆ ਪਿਆ ਦਾ ਸੀ, ਉਹ ਕੱਢ ਕੇ ਲੈ ਗਏ ਨੇ, ਲੈ ਗਏ ਨੇ।
ਕਿੰਨ- ਕਿੰਨਾ ਕਿੰਨਾ ਕੁ ਨੁਕਸਾਨ?
ਨੁਕਸਾਨ ਜਿਹੜਾ ਕਾਫੀ ਹੋਇਆ, ਹਾਲੇ ਅਸੀਂ ਕੋਈ ਮਤਲਬ ਅੰਦਾਜ਼ਾ ਨਹੀਂ ਲਾ ਸਕੇ ਕਿ ਕੋਈ ਮਤਲਬ ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ। ਜਿਹੜਾ ਜਿੰਨਾ ਹੀ ਗਹਿਣਾ ਹੈਗਾ ਸੀ ਉਹ ਸਾਰਾ ਲੈ ਗਏ ਨੇ।
ਕੈਸ਼ ਵੀ?
ਕੈਸ਼ ਵੀ ਖੜਿਆ।
ਹੋਰ ਵੀ ਕੀਮਤੀ ਸਮਾਨ ਹੈਗਾ?
ਬਸ ਗਹਿਣਾ ਅਤੇ ਆਪਣਾ ਪੈਸੇ ਨਗਦ ਖੜ੍ਹੇ ਆ, ਕੀਮਤੀ ਸਮਾਨ ਉਹ ਕੀਮਤੀ ਸਮਾਨ ਹੀ ਹੋ ਗਿਆ।
ਹੂੰ ਇਹ ਕਦੋਂ ਪਤਾ ਲੱਗਦਾ ਫਿਰ ਵੀ ਸਾਡੇ ਘਰ ਐਡੀ ਵੱਡੀ ਚੋਰੀ ਦੀ ਵਾਰਦਾਤ ਹੋ ਗਈ?
ਅਸੀਂ ਰਾਤੀ ਸੱਤ ਵਜੇ ਬੱਚੇ ਆਏ ਨੇ ਘਰ, ਮੈਂ ਦਿੱਲੀ ਜਾ ਰਿਹਾ ਜਾਣਾ ਸੀ, ਟ੍ਰੇਨ ਲੇਟ ਹੋ ਗਈ, ਉਹਦੇ ਪੰਜ ਘੰਟੇ ਟ੍ਰੇਨ ਲੇਟ ਸੀ ਅਤੇ ਮੈਂ ਸਟੇਸ਼ਨ 'ਤੇ ਬੈਠਾ ਹੋਇਆ ਸਾਂ। ਇਹ ਜਦੋਂ ਸੱਤ ਵਜੇ ਘਰ ਆਏ ਨੇ, ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਹੋਏ ਨੇ। ਇਹਨਾਂ ਨੇ ਇਹਨਾਂ ਨੂੰ ਪਤਾ ਲੱਗਾ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਸਟੇਸ਼ਨ ਤੋਂ ਫਿਰ ਵਾਪਸ ਆ ਗਿਆ। ਆਣ ਕੇ ਦੇਖਿਆ ਵੀ ਜਿਹੜਾ ਪ੍ਰਦਰਸ਼ਨ ਆਪਣਾ ਪ੍ਰਸ਼ਾਸਨ ਸੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਹਾਲ ਦੀ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸਾਡੇ ਨਾਲ। ਸਾਰੇ ਮੇਰੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਅਤੇ ਬਾਕੀ ਉਹਨਾਂ ਸਾਨੂੰ ਕਿਹਾ ਵੀ ਅਸੀਂ ਜਲਦੀ ਜਲਦੀ ਬੰਦਿਆਂ ਨੂੰ ਫੜ ਲਵਾਂਗੇ ਅਤੇ ਕੈਮਰਿਆਂ ਵਿੱਚ ਬੰਦਿਆਂ ਦੀ ਸਾਫ਼ ਫੋਟੋ ਨਜ਼ਰ ਆਉਂਦੀਆਂ ਪਈਆਂ ਨੇ। ਦੋ, ਜਿਸ ਵਿੱਚ ਦੋ ਦੋ ਜੈਂਟਸ ਨੇ, ਇੱਕ ਲੇਡੀਜ਼ ਹੈ।
ਅੱਛਾ, ਜਿਹੜੇ ਇਹ ਘਰ ਦਾਖਲ ਹੋਏ ਨੇ, ਜਿਨ੍ਹਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਦੇ ਵਿੱਚ ਇੱਕ ਲੇਡੀਜ਼ ਵੀ ਸ਼ਾਮਲ ਹੈ?
ਉਹ 'ਚ ਇੱਕ ਲੇਡੀ ਸ਼ਾਮਲ ਹੈ। ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ, ਨਜ਼ਰ ਆਈ ਆ।
ਅੱਛਾ, ਘਰ ਦੇ ਅੰਦਰ ਪਹਿਲਾਂ ਬੀੜੀ?
ਨਹੀਂ, ਬਾਹਰ ਬਾਹਰ ਗਲੀ ਕੈਮਰੇ 'ਚ ਨਜ਼ਰ ਆਈ ਹੈ ਵੀ ਉਹ ਬੀੜੀਆਂ ਪੀ ਰਹੀ ਹੈ ਅਤੇ ਉਹ ਰਲ ਕੇ ਉਹਨਾਂ ਨੇ ਮਤਲਬ ਕਿ ਅੰਦਰ ਆਣ ਕੇ ਚੋਰੀ ਕਰ ਲਿਆ, ਕੰਧ ਟੱਪ ਕੇ ਚੋਰੀ ਕੀਤੀ।
ਅੱਛਾ, ਕੈਮਰੇ 'ਚ। ਹਾਂ, ਸ਼ੱਕ ਹੈਗਾ ਕਿ?
ਸ਼ੱਕ ਜਿਹੜਾ ਇਹ ਮਤਲਬ ਇਹੋ ਹੀ ਹੈ ਵੀ ਕਿਸੇ ਨੇ ਮਤਲਬ ਇਤਲਾਹ ਦਿੱਤੀ ਆ ਉਹਨਾਂ ਨੇ, ਪਹਿ ਤਾਂ ਹੀ ਪਹਿਲਾਂ ਪ੍ਰੋਗਰਾਮ ਬਣਿਆ।
ਹਾਂ, ਪਹਿਲਾਂ ਕਿਸੇ ਨੂੰ ਪਤਾ ਹੋਏਗਾ ਤੁਸੀਂ ਜਾਣਾ ਤੇ ਫੇਰ ਹੀ ਇੱਕਦਮ ਉਹ ਐਂਟਰ ਹੋਏ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਆਏ ਨੇ ਸਾਡੇ।
ਇਹ ਪਹਿਲਾਂ ਪਤਾ ਸੀ, ਸੂਹ ਸੀ ਉਹਨਾਂ ਨੂੰ ਵੀ ਇਹਨਾਂ ਜਾਣਾ ਤੇ ਅਸੀਂ ਮਤਲਬ ਕੰਮ ਜਾ- ਕਰਨਾ, ਕਿਉਂਕਿ ਸਭ ਕੈਮਰੇ ਦੱਸਦੇ ਪਏ ਆ ਉਹ ਪ- ਪਹਿਲਾਂ ਹੀ ਬੰਦੇ ਖਲੋਤੇ ਸੀ। ਅਸੀਂ ਜਦੋਂ ਨਿਕਲ ਕੇ ਗਏ, ਉਹਨਾਂ ਵੇਖਿਆ ਵੀ ਗੱਡੀ ਨਿਕਲ ਗਈ ਆ, ਉਹ ਬਾਅਦ 'ਚ ਉਸ ਵੇਲੇ ਅੰਦਰ ਵੜ ਗਏ ਨੇ।
ਇਹ ਸਨ ਜੀ ਪੀੜਤ ਪਰਿਵਾਰ ਅ, ਫਤਿਹਗੜ ਚੂੜੀਆਂ ਦੇ ਵਾਰਡ ਨੰਬਰ ਅੱਠ, ਜੋ ਸਟੇਸ਼ਨ ਰੋਡ ਤੋਂ ਜੇ ਅਸੀਂ ਅ, ਸ਼ੋਕਪਾਂਦੀ ਦੇ ਘਰ ਨੂੰ ਐਂਟਰ ਕਰਦੇ ਮਾਇਨਾ ਦੇ ਇੱਥੇ ਇਹਨਾਂ ਦਾ ਘਰ ਸਥਿਤ ਹੈ, ਜਿੱਥੇ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕ- ਕੋਠੀ ਦੀ ਕੰਧ ਟੱਪ ਕੇ ਇੱਕ ਲੇਡੀਜ਼, ਦੋ ਜਿਹੜੇ ਜੈਂਟਸ ਨੇ ਉਹ ਦਾਖਲ ਹੁੰਦੇ, ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੁੰਦੇ, ਅੰਦਰ ਦਾ ਦਰਵਾਜ਼ਾ ਤੋੜ ਕੇ ਜਿੱਥੋਂ ਉਹ ਕੀਮਤੀ ਸਮਾਨ, ਗਹਿਣੇ ਅਤੇ ਕੈਸ਼ ਲੈ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ, DSP ਰਜੇਸ਼ ਕੱਕੜ ਵੀ ਪਹੁੰਚੇ ਨੇ, SHO ਸੁਰਿੰਦਰਪਾਲ ਸਿੰਘ ਆਪਣੀ ਟੀਮ ਨਾਲ ਪਹੁੰਚ ਕੇ ਉਹਨਾਂ ਵੱਲੋਂ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਦੇ।
ਹਾਂ, ਫਤਿਹਗੜ ਚੂੜੀਆਂ ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਹੈ। ਇਸ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਜੋ ਪ੍ਰੀਮਲੀ ਇਨਵੈਸਟੀਗੇਸ਼ਨ ਉਹਨੂੰ ਅੰਜਾਮ ਦੇ ਰਹੇ ਹਾਂ। ਘਰੋਂ ਕੋਈ ਅ, ਜਿਹੜਾ ਕੁਝ ਇੱਕ ਘਰ ਦੇ ਬਾਰੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ ਸਾਢੇ ਕੁ ਬਾਰਾਂ ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪਰ ਫੀਸ ਪਤਾ ਲੱਗਾ। ਅਸੀਂ ਇਹਦੀ ਜਿਹੜੀ ਪ੍ਰੀਮੀਅਮ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ ਤੇ ਅਸੀਂ ਚੋਰੀ ਨੂੰ ਟ੍ਰੇਸ। ਇਹ ਬਾਊਟ ਬਾਊਟ ਜਿੰਨੀ ਕੁ ਹੁਣ ਸਮਝ ਸਮਝ ਆਈ ਹੈ ਕਿ ਬਾਰਾਂ ਵਜੇ ਚੁਰੰਜਾ ਕੁ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੇ ਨਿੱਜੀ ਕੰਮ ਵਾਸਤੇ ਸ਼- ਅ, ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਨੂੰ ਗਏ ਸੀ। ਘਰ ਕੋਈ ਨਹੀਂ ਹੈਗਾ, ਘਰ ਨੂੰ ਲੋਕ ਲੱਗੇ ਹੋਏ ਸੀ। ਕਿਸੇ ਅਨਨੋਨ ਵਿਅਕਤੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ। ਫਿਲਹਾਲ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਲੇ ਇਹ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ, ਨਾਲ ਜੋ ਜੈਂਟਸ ਨੇ, ਜਿਹੜਾ ਇਕੱਲਾ ਹੈ ਅੰਦਰ, ਇੱਕੋ ਹੀ ਮੁੰਡਾ ਐਂਟਰ ਕੀਤਾ ਹੈ, ਜਿਹੜਾ ਕਰੀਬ ਉਨੱਤੀ ਕੁ ਮਿੰਟ ਅੰਦਰ ਰਿਹਾ ਅੰਦਰ ਰਿਹਾ ਤੇ ਚੋਰੀ ਦਾ ਸਮਾਨ ਲੈ ਕੇ ਗਿਆ। ਹਾਂ, ਬਸ ਉਹ- ਉਹੀ ਉਹਦੀ ਸਟੇਟਮੈਂਟ ਵਗੈਰਾ ਜੋ ਸਹੀ ਲੈ ਕੇ ਤੇ ਜਿਹੜੀ ਸਾਡੀ ਪ੍ਰੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਐਫ ਆਈ ਆਰ ਵਗੈਰਾ ਦਰਜ ਕਰ ਰਹੇ ਹਾਂ। ਇਹ ਕਿਸੇ ਨੂੰ ਜੋ ਸਾਹਮਣੇ ਸਾਹਮ- ਲ- ਲੱਗ ਰਿਹਾ ਪ੍ਰੀ, ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ- ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ ਟ੍ਰੇਸ ਕਰਾਂਗੇ।